ਸਰਕਾਰ ਨੇ ਸਾਡੀ ਡਿਊਟੀ ਲਾਈ ਹੈ, ਉਹਦੇ ਤਹਿਤ ਅਸੀਂ ਉਰੇ ਆਏ ਹਾਂ। ਮੇਰੇ ਨਾਲ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਨੀਲ ਮਿੱਤਲ ਜੀ ਤੇ ਅਮਿਤ ਜੈਨ ਜੀ, ਮੈਂਬਰ ਗਊ ਸੇਵਾ ਕਮਿਸ਼ਨ, ਤੇ ਇਹ ਮੈਂਬਰ ਵੀ ਆ ਸਾਡੇ ਤੇ ਹੁਣ ਮਾਰਕੀਟ ਕਮੇਟੀ ਦੇ ਚੇਅਰਮੈਨ ਵੀ ਆ ਚੇਚੀ ਜੀ। ਤੇ ਅੱਜ ਅਸੀਂ ਉਰੇ ਆਪਦੀ ਡਿਊਟੀ ਨੂੰ ਨਿਭਾਉਂਦੇ ਹੋਏ ਉਰੇ ਆਏ ਹਾਂ। ਦੇਖਿਆ ਵੈਸੇ ਹੈ ਵੀ ਕਾਫੀ ਗੱਲਾਂ ਠੀਕ ਨੇ, ਪਰ ਜਿਹੜੀਆਂ ਕਮੀਆਂ ਪੇਸ਼ੀਆਂ ਨੇ ਉਹ ਕਹਿ ਕੇ ਅਸੀਂ ਦੂਰ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਡਾਕਟਰ ਸਾਹਿਬ ਨੂੰ ਵੀ ਦੱਸਿਆ, ਡੀਸੀ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ ਔਰ ਜੋ ਕਿ ਫੰਡਾਂ ਫੁੰਡਾਂ ਦੀ ਕਮੀ ਹੈ, ਉਹ ਵੀ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ।
ਪਹਿਲਾਂ ਵੀ ਤੁਸੀਂ ਇੱਥੇ ਵਿਜ਼ਿਟ ਕੀਤਾ ਸੀ ਗਊਸ਼ਾਲਾ ਦੇ ਵਿੱਚ, ਉਦੋਂ ਤੁਸੀਂ ਕੀ ਕਮੀਆਂ ਦੇਖੀਆਂ ਤੇ ਅੱਜ ਉੱਤੇ ਕੋਈ ਕੰਮ ਹੋਇਆ ਨਜ਼ਰ ਆਇਆ ਤੁਹਾਨੂੰ? ਆਪਣਾ ਐਕਸਪੀਰੀਅੰਸ ਕੀ ਹੈ?
ਉਹਦੇ ਨਾਲ ਥੋੜ੍ਹਾ ਮੋਟਾ ਬਿਹਤਰ ਹੈਗਾ, ਥੋੜ੍ਹਾ ਬਿਹਤਰ ਹੈਗਾ, ਪਰ ਜ਼ਿਆਦਾ ਨਹੀਂ।
ਗਰਮੀ ਕਿੰਨੀ ਡਿਗਰੀ ਟੈਂਪਰੇਚਰ ਤੇ ਚੱਲ ਰਹੀ ਸਰ? 44, 45, 46 ਡਿਗਰੀ ਤੇ ਚੱਲ ਰਹੀ ਹੈ। ਕੀ ਕੋਈ ਪੱਖਾ ਚੱਲਦਾ ਨਜ਼ਰ ਆਇਆ ਤੁਹਾਨੂੰ ਸ਼ੈੱਡ ਦੇ ਵਿੱਚ?
ਚਲੋ ਗੱਲ ਇਹ ਹੈ, ਮੈਂ ਤਾਂ ਪਹਿਲਾਂ ਵੀ ਕਹਿ ਕੇ ਚੁੱਕਿਆ ਵੀ ਸ਼ੈੱਡਾਂ ਦੇ ਵਿੱਚ ਅਸੀਂ ਏਸੀ ਲਗਾ ਦਿਓ, ਕੂਲਰ ਲਗਾ ਦਿਓ, ਕੁਛ ਮਰਜ਼ੀ ਲਗਾ ਦਿਓ, ਜੋ ਬਾਹਰਲੀ ਹਵਾ ਹੈ, ਜੋ ਬੂਟੇ ਹੈ, ਬੂਟਿਆਂ 'ਤੇ ਅਸੀਂ ਧਿਆਨ ਦਈਏ, ਪ੍ਰਕਿਰਤੀ ਦਾ ਵੀ, ਇਹਨਾਂ ਨੂੰ ਵੀ ਬੜਾ ਆਰਾਮ ਮਿਲੂਗਾ। ਮੈਨੂੰ ਪੂਰੀ ਉਮੀਦ ਹੈ ਵੀ ਇਹਨਾਂ ਨੇ ਜ਼ਿੰਮੇਵਾਰੀ ਲਈ ਹੈ, ਆਉਣ ਵਾਲੇ ਟਾਈਮ ਦੇ ਵਿੱਚ ਬੂਟੇ ਬਾਟੇ ਲਵਾਵਾਂਗੇ।
ਚੇਅਰਮੈਨ ਸਾਹਿਬ, ਕਾਫੀ ਜਿਹੜੇ ਆ ਦਾਨੀ ਸੱਜਣ ਜਿਹੜੇ ਪੱਖੇ ਡੋਨੇਟ ਵੀ ਕਰਦੇ ਆ, ਕਦੇ ਉਸ ਚੀਜ਼ ਦਾ ਡਾਟਾ ਰੱਖਿਆ ਹੈ ਕਿੰਨਾ ਪੱਖਾ ਡੋਨੇਟ ਹੋਇਆ, ਕਿੰਨਾ ਪੱਖਾ ਆਇਆ, ਪੱਖਾ ਗਿਆ ਕਿਤੇ, ਲੱਗਾ ਕਿਉਂ ਨਹੀਂ, ਜਾਂ ਜਿਹੜੇ ਪੱਖੇ ਲੱਗੇ ਉਹਦੀ ਰਿਪੇਅਰ ਕਿਉਂ ਨਹੀਂ ਹੋਈ ਜਦ ਪੈਸੇ ਜਾਰੀ ਹੋ ਰਹੇ ਆ? ਕੀ ਫੰਡ ਦੇ ਵਿੱਚ ਕੋਈ ਕਮੀ ਹੈ, ਸਰਕਾਰ ਦੇ ਵਿੱਚ ਪੈਸਿਆਂ ਦੀ ਕੋਈ ਕਮੀ ਹੈ?
ਦੇਖੋ, ਜਿੰਨੇ ਉਰੇ ਦਾਨੀ ਸੱਜਣ ਦੇ ਨਾਲ ਸਹਿਯੋਗ ਨਾਲ ਇਹ ਗਊਸ਼ਾਲਾ ਚੱਲ ਰਹੀ ਹੈ, ਮੈਂ ਉਹ ਦਾਨੀ ਸੱਜਣਾਂ ਦਾ ਵੀ ਧੰਨਵਾਦ ਕਰਦਾ ਔਰ ਬਹੁਤ ਜ਼ਿਆਦਾ ਉਹਨਾਂ ਦਾ ਦਾਨ ਆ ਰਿਹਾ। ਇਹਨਾਂ ਦੱਸਿਆ ਵੀ 80 ਕਰੋੜ ਰੁਪਏ ਦਾ ਉਰੇ ਖਰਚਾ ਹੈ, 90 ਲੱਖ ਰੁਪਈਆ ਸਾਨੂੰ ਦਾਨ ਚ ਆਉਂਦਾ, 10 ਲੱਖ ਰੁਪਈਆ ਅਸੀਂ ਸਰਕਾਰ ਦਾ ਖਰਚ ਕੀਤਾ।
ਪੰਜਾਬ ਸਰਕਾਰ
ਅਸੀਂ ਚਾਹੁੰਦੇ ਹਾਂ ਵੀ ਸਰਕਾਰ ਵੱਲੋਂ ਹੋਰ ਫੰਡ ਲਵਾ ਕੇ ਇਹਨੂੰ ਹੋਰ ਬਿਹਤਰ ਬਣਾਈਏ। ਦਾਨੀ ਸੱਜਣਾਂ ਦਾ ਇੱਕ ਵਾਰੀ ਫੇਰ ਮੈਂ ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਸਾਰੀ ਟੀਮ ਵੱਲੋਂ, ਸਰਕਾਰ ਵੱਲੋਂ ਬਹੁਤ ਧੰਨਵਾਦ ਕਰਦਾ।
ਪੰਜਾਬ ਸਰਕਾਰ ਦੇ ਪਸ਼ੂ ਪਾਲਣ ਵਿਭਾਗ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ, ਵੱਧਦੀ ਗਰਮੀ ਨੂੰ ਦੇਖਦੇ ਹੋਏ ਗਊਸ਼ਾਲਾ ਦੇ ਵਿੱਚ ਗਾਈਆਂ ਨੂੰ ਨਹਿਲਾਇਆ ਜਾਵੇ, ਜਾਂ ਸਵੇਰੇ ਜਾਂ ਸ਼ਾਮ ਇੱਕ ਟਾਈਮ। ਤੁਹਾਨੂੰ ਇੱਥੇ ਗਊਸ਼ਾਲਾ ਦੇ ਵਿੱਚ ਕੋਈ ਅਰੇਂਜਮੈਂਟ ਨਜ਼ਰ ਆਇਆ ਜਿੱਥੇ ਗਾਈਆਂ ਨੂੰ ਨਹਿਲਾਇਆ ਜਾ ਰਿਹਾ ਹੋਵੇ?
ਚਲੋ, ਹੁਣ ਅਸੀਂ ਇਸੇ ਕਰਕੇ ਹੀ ਆਏ ਹਾਂ।
ਤਿਆਰੀ ਕਰਾ ਰਹੇ।
ਜੇ ਸਾਨੂੰ ਕਮੀਆਂ ਲੱਗੀਆਂ, ਉਹ ਕਮੀਆਂ ਡੀਸੀ ਸਾਹਿਬ ਨਾਲ ਕਰਾਂਗੇ, ਸਾਰੇ ਸਾਡਾ ਪ੍ਰਸ਼ਾਸਨ ਖੜ੍ਹਾ ਸਾਰਾ, ਇਹਨਾਂ ਨੂੰ ਦੱਸਾਂਗੇ, ਜੋ ਕਮੀਆਂ ਨਜ਼ਰ ਆਈਆਂ ਉਹ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ।
ਤੁਹਾਡੇ ਦੌਰੇ ਦੇ ਦੌਰਾਨ ਇਹ ਗਾਈਆਂ ਨੂੰ ਸਿਰਫ ਸੁੱਕਾ ਚਾਰਾ ਦਿੱਤਾ ਜਾ ਰਿਹਾ, ਤੂੜੀ ਦਿੱਤੀ ਜਾ ਰਹੀ ਖਾਣ ਨੂੰ, ਜਿਹੜਾ ਹਰਾ ਚਾਰਾ ਪਿਆ ਵੀ ਉਹ ਧੁੱਪ 'ਚ ਪਿਆ ਹੋਇਆ। ਕੀ ਕੋਈ ਐਕਸ਼ਨ ਲੈ ਰਹੇ ਆ ਉਸ ਤੇ?
ਬਿਲਕੁਲ, ਬਿਲਕੁਲ, ਅਸੀਂ ਐਕਸ਼ਨ ਕਰਾਂਗੇ। ਕੋਈ ਸਰਕਾਰ ਨੂੰ ਦੱਸਦੇ ਹਾਂ ਇਹ ਗੱਲਾਂ ਤੇ ਅੱਗੇ ਨੂੰ ਇਹ ਨਹੀਂ ਹੋਣਗੀਆਂ।
ਸਰ, ਜਿਹੜੇ ਇੱਥੇ ਸੇਵਾ ਕਰ ਰਹੇ ਨੇ ਜਾਂ ਫਿਰ ਜਿਹੜੇ ਕਿ EMPLOYE ਨੇ, ਉਹ ਕੰਮ ਕਰ ਰਹੇ ਨੇ, ਪਰ ਉਹਨਾਂ ਦੇ ਕਿ ਵੇਤਨ ਰੁਕੇ ਹੋਏ ਨੇ, ਜਾਂ ਫਿਰ ਇਹ ਚੀਜ਼ ਗਲਤ ਨਹੀਂ ਕਿਤੇ ਨਾ ਕਿਤੇ ਜਿਹੜੇ ਸਵਾਰ ਰਹੇ ਨੇ ਤੇ ਉਹਨਾਂ ਦਾ ਹੀ ਕੰਮ ਪੈਸੇ
ਤੁਸੀਂ ਤੁਸੀਂ ਮੇਰੇ ਨਾਲ ਹੀ ਹੋ।
ਜੀ।
ਤੇ ਉਹਨਾਂ ਬਾਰੇ ਪਹਿਲਾਂ ਹੀ ਗੱਲ ਇਹ ਮੈਂ ਕਰਕੇ ਚੁੱਕਿਆ ਔਰ ਡੀਸੀ ਸਾਹਿਬ ਨਾਲ ਵੀ ਕਰਾਂਗੇ। ਬਿਲਕੁਲ ਉਹਨਾਂ ਦਾ ਜੋ ਬਣਦਾ ਹੱਕ ਹੈ ਮਿਲਣਾ ਚਾਹੀਦਾ, ਬਿਲਕੁਲ ਮਿਲੂਗਾ।
ਸਰ, ਸ਼ਹਿਰ ਵਾਸੀਆਂ ਨੂੰ ਕੀ ਕੁਝ ਅਪੀਲ ਕਰਨਾ ਚਾਹੋਗੇ?
ਹਾਂਜੀ।
ਸ਼ਹਿਰ ਵਾਸੀਆਂ ਨੂੰ
ਇਹੀ ਕਹਿੰਦੇ ਆ ਵੀ ਵੈਸੇ ਤਾਂ ਬਹੁਤ ਸਹਿਯੋਗ ਦੇ ਰਹੇ ਨੇ, ਹੋਰ ਵੱਧ ਚੜ੍ਹ ਕੇ ਸਹਿਯੋਗ ਦੇਣ ਔਰ ਇੱਥੇ ਜੇ ਉਹਨਾਂ ਦਾ ਪੈਸਾ ਲੱਗਿਆ ਉਹਨਾਂ ਨੂੰ ਨਜ਼ਰ ਆਊਗਾ ਤਾਂ ਉਹਨਾਂ ਦਾ ਹੋਰ ਹੌਸਲਾ ਵਧੂਗਾ। ਉਸ ਗੱਲ ਨੂੰ ਅਸੀਂ ਪੂਰਤੀ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਜਿਵੇਂ ਤੁਸੀਂ ਪੱਖਿਆਂ ਦੀ ਗੱਲ ਕੀਤੀ ਹੈ ਜਾਂ ਹੋਰ ਸੁਵਿਧਾ ਕੋਈ ਫੁਆਰੇ ਵਗੈਰਾ ਲਵਾਉਣ ਦੀ ਉਹ ਕਰਦੇ ਕੋਸ਼ਿਸ਼।
ਕੋਈ ਮੈਸੇਜ ਵੀ ਕਨਵੇ ਕਰਨਾ ਚਾਹੁੰਦੇ ਹੋ ਸਾਰੀ ਸੁਸਾਇਟੀ ਨੂੰ ਸਰ, ਗਊ ਸੇਵਾ ਨੂੰ ਲੈ ਕੇ ਕੋਈ ਮੈਸੇਜ?
ਅਸੀਂ ਤਾਂ ਤੁਹਾਡੇ ਥਰੂ ਹੀ ਮੈਸੇਜ ਦਿੰਦੇ ਹਾਂ ਵੀ ਇੱਕ ਤਾਂ ਇੱਕ ਨਸਲ ਕੰਨੀ ਧਿਆਨ ਕੀਤਾ ਜਾਵੇ, ਗਊਸ਼ਾਲਾ ਨੂੰ ਵੀ ਜਿੰਨੀਆਂ ਪ੍ਰਾਈਵੇਟ ਚੱਲਦੀਆਂ ਉਹ ਵੀ ਇਸ ਗੱਲ ਤੇ ਜ਼ੋਰ ਦੇਣ ਤਾਂ ਕਿ ਤਾਂ ਇਹ ਗਊਆਂ ਆਤਮ ਨਿਰਭਰ ਬਣਨਗੀਆਂ ਜੇ ਅਸੀਂ ਨਸਲ ਤੇ ਧਿਆਨ ਦੇਵਾਂਗੇ। ਜਿੰਨਾ ਵੀ ਮੇਲ ਹੈਗਾ ਉਹਦਾ ਵੀ ਜੇ ਅਸੀਂ ਨਸਬੰਦੀ ਕਰਾਈਏ, ਉਸ ਗੱਲ ਦਾ ਵੀ ਧਿਆਨ ਕਰੀਏ, ਤਾਂ ਹੀ ਇਹ ਮਤਲਬ ਅੱਗੇ ਅਸੀਂ ਇਹਨਾਂ ਨੂੰ ਆਤਮ ਨਿਰਭਰ ਕਰ ਸਕਦੇ ਹਾਂ, ਨਸਲ ਤਾਂ ਬਦਲੂ।